ਰਾਜ ਮੰਗਿਆ। ਉਹ ਜਿਹੜੇ ਅੱਜ ਇੱਥੇ ਤੁਰੇ ਫਿਰਦੇ, ਤੁਹਾਡੇ ਕੋਲ ਰਾਜ ਮੰਗਦੇ ਫਿਰਦੇ ਆ। ਯਾਦ ਰੱਖਿਓ, ਇਹ ਥੋੜਾ ਸਮਾਂ ਹੋਰ ਆ, ਲਿਖ ਕੇ ਲੈ ਲਓ ਮੇਰੇ ਕੋਲੋਂ। ਜੇ ਸਾਡਾ ਆਹੀ ਕੁਝ ਵਤੀਰਾ ਰਿਹਾ ਨਾ, ਸਾਡੇ ਅੱਜ ਵੀ ਜਹਾਜ਼ ਨਾਲ ਰੁਕੇ ਬਾਹਰ ਜਾਣ ਵਾਸਤੇ, ਤੇ ਤੁਹਾਡੀਆਂ ਕੋਠੀਆਂ, ਤੁਹਾਡੇ ਬੰਗਲੇ, ਤੁਹਾਡੀਆਂ ਪ੍ਰਾਪਰਟੀਆਂ, ਤੁਹਾਡੀਆਂ ਜ਼ਮੀਨਾਂ ਦੇ ਜਿਹੜੇ ਮਾਲਕ ਹੋਣਗੇ ਉਹ ਭਈਏ ਹੋਣਗੇ, ਭਈਏ। ਅੱਜ ਤੁਸੀਂ ਲੁਧਿਆਣੇ ਚਲੇ ਜਾਓ, ਜਗਰਾਵਾਂ ਚਲੇ ਜਾਓ, ਮੇਰੇ ਜਲੰਧਰ ਚਲੇ ਜਾਓ, ਨਕੋਦਰ ਚਲੇ ਜਾਓ, ਜਿਹੜੇ ਮਰਜ਼ੀ ਤੁਸੀਂ ਅੱਡੇ ਚਲੇ ਜਾਓ, ਤੁਹਾਨੂੰ ਪੰਜਾਬੀ ਨਹੀਂ ਕੋਈ ਦਿਸੇਗਾ। ਸਾਰੇ ਬਿਜ਼ਨਸਮੈਨ, ਸਾਰੇ ਭਈਏ ਬਣੇ ਫਿਰਦੇ ਨੇ। ਇੱਕ ਗੱਲ ਹੋਰ ਕਹਿ ਜਾਵਾਂ ਪਿਆਰਿਓ, ਜਦੋਂ ਘਰ ਵਿੱਚ ਤੁਸੀਂ ਭਈਆ ਰੱਖਦੇ ਹੋ ਨਾ, ਭਈਆ, ਇੱਕ ਭਈਆ ਘਰ ਦੇ ਅੱਠਾਂ ਮੈਂਬਰਾਂ ਨੂੰ ਹਿੰਦੀ ਬੋਲਣੀ ਸਿਖਾ ਦਿੰਦਾ ਹੈ, ਹਮਕੋ ਤੁਮਕੋ ਕਹਿਣਾ ਸਿਖਾ ਦਿੰਦਾ ਹੈ, ਪਰ ਅੱਠਾਂ ਪਰਿਵਾਰ ਦੇ ਮੈਂਬਰਾਂ ਕੋਲੋਂ ਇੱਕ ਭਈਏ ਨੂੰ ਪੰਜਾਬੀ ਨਹੀਂ ਸਿਖਾਈ ਜਾਂਦੀ। ਉਹਨੂੰ ਪਤਾ ਹੈ ਪੰਜਾਬੀ ਸਾਡੇ ਕੰਮ ਨਹੀਂ ਆਉਣੀ, ਸਾਡੀ ਤਾਂ ਹਿੰਦੀ ਕੰਮ ਆਉਣੀ ਹੈ, ਸਾਡਾ ਤੇ ਹਮਕੋ ਤੁਮਕੋ ਹੀ ਕੰਮ ਆਉਣਾ, ਇੱਥੇ ਕਿਹੜਾ ਪੰਜਾਬੀਆਂ ਰਹਿਣਾ, ਸਭ ਕੁਝ ਸਾਡਾ ਹੀ ਹੈ। ਹੁਣ ਨੌਜਵਾਨ ਰਹਿ ਕਿਹੜਾ ਗਿਆ? ਮੈਂ ਤੇ ਪਹਿਲਾਂ ਭਾਈ ਬਚਿੱਤਰ ਸਿੰਘ ਨਾਲ ਗੱਲ ਕੀਤੀ, ਮੈਂ ਕਿਹਾ ਤੁਹਾਨੂੰ ਤੁਸੀਂ ਨੌਜਵਾਨਾਂ ਦੀ ਗਿਣਤੀ ਬੜੀ ਹੈ ਇੱਥੇ, ਪਰ ਮੇਰੇ ਦੁਆਬੇ 'ਚ ਨੌਜਵਾਨ ਦਿਸਦਾ ਹੀ ਕੋਈ ਨਹੀਂ, ਸੱਤਰਾਂ ਤੋਂ ਉੱਤੇ ਬਜ਼ੁਰਗ ਹੀ ਦਿਸਦੇ ਆ, ਨੌਜਵਾਨ ਦਿਸਦਾ ਹੀ ਕੋਈ ਨਹੀਂ। ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਜਿੱਥੇ ਵੀ ਦਿਲ ਦਿਲ ਕਰਦਾ ਉਧਰ ਨੂੰ ਤੁਰੇ ਜਾਂਦੇ ਨੇ। ਉਹ ਕਹਿੰਦਾ ਮੇਰੇ ਕੋਲ ਯੂਪੀ ਦੇ ਭਈਆਂ ਨੇ ਰਾਜ ਮੰਗਿਆ, ਕਹਿੰਦਾ ਮੈਂ ਐਸੀ ਡਾਂਗ ਵਾਹੀ ਅੱਜ ਤੱਕ ਭਈਆਂ ਨੇ ਰਾਜ ਮੰਗਣ ਦੀ ਜੁਰਤ ਨਾ ਕੀਤੀ ਕਹਿੰਦਾ ਉਸ ਤੋਂ ਬਾਅਦ ਮੇਰੇ ਕੋਲ ਬੰਗਾਲੀਆਂ ਨੇ ਰਾਜ ਮੰਗਿਆ, ਕਹਿੰਦਾ ਐਸਾ ਘਸੁੰਨ ਵਾਹਿਆ ਅੱਜ ਤੱਕ ਰਾਜ ਮੰਗਣ ਦੀ ਜੁਰਤ ਨਾ ਕੀਤੀ।
ਜੀ। ਆਹਾ
ਕਹਿੰਦਾ ਉਸ ਤੋਂ ਬਾਅਦ ਮੇਰੇ ਕੋਲ ਪੰਜਾਬੀਆਂ ਨੇ ਰਾਜ ਮੰਗਣ ਦੀ ਜੁਰਤ ਕੀਤੀ ਪਰ ਕਹਿੰਦਾ ਮੈਂ ਇਹਨਾਂ ਦੀ ਇੱਕ ਗੱਲ ਤੋਂ ਬੜਾ ਹੀ ਇਹਨਾਂ ਦੇ ਉੱਤੇ ਮੈਂ ਫਿਦਾ ਹਾਂ।
ਜੀ ਓਏ। ਆਹਾ
ਕਹਿੰਦਾ ਇਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ, ਇਹਨਾਂ ਨੂੰ ਉਬਲਦੀਆਂ ਦੇਗਾਂ ਵਿੱਚ ਕਾੜਿਆ, ਇਹਨਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਇਹਨਾਂ ਦੇ ਸਿਰ ਵੱਢੇ, ਇਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਹਾਰ ਹਾਰ ਪਾਏ ਗਲਾਂ 'ਚ, ਫਿਰ ਵੀ ਈਨ ਨਹੀਂ ਮੰਨਦੀ, ਫਿਰ ਵੀ ਕਹਿੰਦੇ ਨੇ ਰਾਜ ਕਰੇਗਾ ਖਾਲਸਾ।
ਜੀ। ਖਾਲਸਾ ਜੀ।
ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਗੇ।
ਸਤਿ ਸ੍ਰੀ ਅਕਾਲ।
ਬਚੇ ਸ਼ਰਨ ਜੋ ਹੋਏ। ਕਹਿੰਦਾ ਮੈਂ ਉਹ ਸਾਰੇ ਸ਼ਰਨ ਕਹਿਣ ਵਾਲੇ, ਕਹਿੰਦਾ ਮੈਂ ਜਲਿਆਂ ਵਾਲੇ ਬਾਗ ਵਿੱਚ ਇਕੱਠੇ ਕਰਕੇ ਲਾ ਕੇ ਆਰਡਰ, ਕਹਿੰਦਾ ਮੈਂ ਪੰਜਾਬੀ ਜਲਿਆਂ ਵਾਲੇ ਬਾਗ 'ਚ ਇਉਂ ਭੁੰਨ ਦਿੱਤੇ ਜਿਵੇਂ ਕੋਈ ਭਠਿਆਰਨ ਭੱਠੀ 'ਚ ਦਾਣੇ ਪਾ ਕੇ ਭੁੰਨਦੀ ਆ ਨਾ ਕਹਿੰਦਾ ਵੀ ਪੰਜਾਬੀ ਬੜਕ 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 ਕੇ ਡਿੱਗਦੇ ਸੀ।
ਵਾਹ ਜੀ ਓਏ।
ਕਹਿੰਦਾ ਮੈਂ ਖੂਹ ਭਰ ਦਿੱਤਾ ਲਾਸ਼ਾਂ ਦੇ ਨਾਲ। ਕਹਿੰਦਾ ਉਹ ਇਹਨਾਂ ਦੀ ਕਿਸਮਤ ਚੰਗੀ, ਮੇਰੀਆਂ ਗੋਲੀਆਂ ਮੇਰੇ ਰੌਂਦ ਮੁੱਕ ਗਏ, ਜੇ ਮੇਰੀਆਂ ਤੋਪਾਂ ਅੱਗੇ ਆ ਜਾਂਦੀਆਂ ਤਾਂ ਮੈਂ ਇੱਕ ਵੀ ਰਹਿਣ ਨਹੀਂ ਦੇਣਾ, ਮੈਂ ਨਾਮੋ ਨਿਸ਼ਾਨ ਪੰਜਾਬੀਆਂ ਦਾ ਮਿਟਾ ਕੇ ਰੱਖ ਦਿੰਦਾ।
ਸਿਆਣੇ ਕਹਿੰਦੇ ਜਦੋਂ ਕਿਸੇ ਕੁੱਤੇ ਦੀ ਮੌਤ ਆਵੇ ਨਾ, ਉਹ ਮਸੀਤ 'ਚ ਵੜ ਕੇ ਭੌਂਕਦਾ।
ਜੀ।
ਜਦੋਂ ਕਿਸੇ ਸੱਪ ਦੀ ਮੌਤ ਆਵੇ, ਉਹ ਰਸਤੇ ਤੇ ਆਣ ਬਹਿੰਦਾ। ਜਦੋਂ ਕਿਸੇ ਗਿੱਦੜ ਦੀ ਮੌਤ ਆਵੇ, ਉਹ ਜੱਟ ਦੇ ਪੂਨੇ ਨਾਲ ਖਹਿੰਦਾ। ਜਦੋਂ ਕਿਸੇ ਡਰਾਈਵਰ ਦੀ ਮੌਤ ਆਵੇ, ਉਹ ਡਰਿੰਕ ਕਰਕੇ, ਸ਼ਰਾਬ ਪੀ ਕੇ, ਨਸ਼ਾ ਕਰਕੇ ਗੱਡੀ ਚਲਾਉਂਦਾ, ਐਕਸੀਡੈਂਟ ਕਰਦਾ, ਮਰ ਜਾਂਦਾ। ਤੇ ਜਦੋਂ ਕਿਸੇ ਸਰਕਾਰ ਦੇ ਨੁਮਾਇੰਦੇ ਦਿਨ ਥੋੜੇ ਰਹਿ ਜਾਣ, ਉਹ ਫਿਰ ਦੂਜਿਆਂ ਦੇ ਧਰਮਾਂ 'ਚ ਦਖਲ ਅੰਦਾਜ਼ੀ ਕਰਦਾ ਹੈ।
ਵਾਹ ਜੀ ਵਾਹ।
ਜਿੰਨੇ ਜਿੰਨੇ ਵੀ ਸਾਡੇ ਪੰਥ ਨਾਲ, ਸਾਡੇ ਸਿੱਖ ਕੌਮ ਨਾਲ ਮੱਥਾ ਲਾਇਆ, ਅਸੀਂ ਜਿਉਂਦੇ ਨਹੀਂ ਰਹਿਣ ਦਿੱਤੇ। ਜੋ ਜਾਣ ਬੁੱਝ ਕੇ ਲਵੇਗਾ ਸਿੱਖਾਂ ਨਾਲ ਜਿਨ੍ਹਾਂ ਪਿੱਛੂ ਫੜੀਆਂ ਸ਼ੇਰ ਨੇ ਲੜ ਜਾਣ ਬੁੜੇ ਜ਼ਹਿਰੀਲੇ ਖਾਲਸੇ ਜੋ ਨਾਮ ਉਹ ਮਹਿਰਮ ਇਹਨਾਂ ਨੂੰ ਛੇੜਦਾ ਇਹ ਮਾਰਨਾ ਸੂਰਮੇ ਬਹਾਦਰ ਨੇ ਸੁਣਿਆ ਜਲਿਆਂ ਵਾਲੇ ਬਾਗ ਦਾ ਨਾਂ, ਇਹਦੀਆਂ ਅੱਖਾਂ ਦੇ ਸਾਹਮਣੇ ਆ ਗਿਆ ਸਰਬੱਤ ਜਲਿਆਂ ਵਾਲੇ ਸ਼ਹੀਦਾਂ ਦੇ ਤਸਵੀਰਾਂ ਸਾਹਮਣੇ ਆ ਗਈਆਂ, ਸਰੂਪ ਸਾਹਮਣੇ ਆ ਗਏ।
ਪੰਗੇ, ਭੁਝੰਗੇ, ਨਿਹੰਗੇ, ਡੰਗੇ।
ਜੇ ਉਹ ਕਹਿੰਦੇ ਹੁਣ ਊਧਮ ਸਿੰਘਾਂ ਹੁਣ ਕੀ ਵੇਖਦਾ ਫਿਰਦਾ ਓਏ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ,
ਚੇਤਾ ਕਿਛ ਖਾਏ।
ਸੂਰਮੇ ਬਹਾਦਰ ਦਾ ਜਾਗਿਆ ਰੋਹ, ਇਹਦਾ ਜਾਗਿਆ ਜੋਸ਼, ਇਹਦਾ ਜੁੱਸਾ ਹਿੱਲ ਹਿਲਾਇਆ, ਇਹਦੀਆਂ ਅੱਖਾਂ ਹੋਈਆਂ ਨਾਰਾਂ ਦੇ ਫੁੱਲਾਂ ਵਰਗੀਆਂ। ਇਹਨੇ ਮਾਰੀ ਕੁਰਸੀ ਲੱਤ, ਇਹਨੇ ਕਿਤਾਬ ਨੂੰ ਸੁੱਟਿਆ ਕੱਢ ਕੇ ਰਿਵਾਲਵਰ, ਇਹਦੀ ਛਾਤੀ ਵਰਗੋਂ ਕਰਕੇ ਸਿੱਧਾ। ਸ਼ਾਇਰ ਕਹਿੰਦਾ ਊਧਮ ਸਿੰਘ ਕਿਹਾ ਪਿਸਤੌਲ ਨੂੰ,
ਸੁਣ ਹੋਣੀ ਜਾਇਆ,
ਓਏ ਤੈਨੂੰ ਪੁੱਤਰ ਕਾਲ ਦਾ ਸਮਝ ਕੇ ਮੈਂ ਯਾਰ ਜੋ ਸੋਹਣੀ ਕੱਚੇ ਘੜੇ ਨੂੰ ਸੀਨੇ ਨਾਲ ਤੂੰ ਸਾਏ ਵਾਂਗੂ ਸੋਹਣਿਆ ਮੇਰਾ ਸਾਥ ਓਏ ਨਾ ਪੁੰਨੂ ਵਾਂਗੂ ਇਸ਼ਕ ਨੂੰ ਅੱਜ ਪਿੱਠ ਓਏ ਦੋਹੀ ਪਾਸੀ ਦੋਹਾਂ ਦੋਸਤਾਂ ਜਾਂ ਅੱਖ ਕਰਦਾ ਪਿਆ ਡਵਾਇਰ ਸੀ ਆਪਣੀ ਕਹਿੰਦਾ ਮੈਂ ਪਾਣਪਤ ਪੰਜਾਬ ਦੀ
ਬਣਾਇਆ, ਲਾਇਆ, ਨਿਭਾਵੀਂ, ਦਿਖਾਵੀਂ, ਮਿਲਾਈ, ਚਤਰਾਈ,
ਵਿੱਚ
ਖਾਕ ਮਿਲਾਈ,
ਕਹਿੰਦਾ ਮੈਂ ਦੁਨੀਆ ਭੁੰਨੀ ਇਸ ਤਰ੍ਹਾਂ ਜੋ ਭੁੱਜੇ ਜੇ ਜਾਣਾ ਇਸ ਪੰਜਾਬ ਵੱਲ ਤਾਂ ਏਦਾਂ ਓਏ ਗੱਲ ਸੁਣ ਕੇ ਉਹ ਡਵਾਇਰ ਦੀ ਗੁੱਸੇ 'ਚ ਕਹਿੰਦਾ ਹੁਣ ਸੁੱਕਾ ਇੱਥੋਂ ਜਾਈ ਨਾ ਲੰਡਨ ਦਿਆ ਜੋਸ਼ 'ਚ ਆ ਕੇ ਇਸ ਤਰ੍ਹਾਂ ਪਿਸਤੌਲ ਚਲਾਇਆ, ਬਿਨਾਂ ਟਿਕਟੋਂ ਹੀ ਗੱਡੀ ਅਜਲ ਦੀ ਡਵਾਇਰ ਬਈ ਕਰਕੇ ਪਿਸਤੌਲ ਦਾ ਮੂੰਹ ਸਿੱਧਾ, ਇੱਕ ਗੋਰੇ, ਇੱਕ ਖੱਖੇ, ਇੱਕ ਪਿੱਲੇ ਦੀ ਛਾਤੀ 'ਚ ਤਿੰਨ ਗੋਲੀਆਂ, ਕੋਈ ਕਾਰ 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 ਕਰਕੇ ਲੰਡਨ 'ਚ ਗੋਰਾ ਠੰਡਾ ਹੇ ਆਓ ਕਰਦਾ।
ਦਾਣਾ, ਜਾਣਾ। ਹੜਿਆ, ਘੜਿਆ। ਚੜਾਇਆ,
ਊਧਮ ਸਿੰਘ ਲਲਕਾਰਾ ਮਾਰਿਆ ਹੋ,
ਦਾਦਿਆ
ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ।
ਵੱਖਰਾ ਜਲਾਲ ਸੀ, ਉਹ ਕਹਿੰਦਾ ਗੱਜ ਕੇ
ਉਹ ਕਹਿੰਦਾ ਊਧਮ ਸਿੰਘ ਲਲਕਾਰਾ ਮਾਰਿਆ, ਊਧਮ ਸਿੰਘ ਲਲਕਾਰਾ ਆ ਸਾਹਮਣੇ ਅਡਵਾਇਰ ਦੇ, ਤੂੰ ਜਲਿਆਂ ਵਾਲੇ ਬਾਗ,
ਲਲਕਾਰਾ ਮਾਰਿਆ ਅਦਵੈਰ ਦਾ ਵਾਲੇ ਬਾਗ ਚੋਂ,
ਤੂੰ ਜਲਿਆਂ ਵਾਲੇ ਦਿੱਤਾ ਖੂਨ ਨਿਰਦੋਸ਼ਾਂ ਦਾ, ਉਹਨਾਂ ਕੀ ਸੀ ਗਵਾਇਆ ਤੇਰਾ ਪਾਪੀਆ, ਉਹਨਾਂ ਕੀ ਸੀ ਗਵਾਇਆ ਤੇਰਾ।
ਵਾਲੇ ਬਾਗ ਚੋਂ ਗਵਾਇਆ ਤੇਰਾ ਪਾਪੀਆ
ਦਿੱਤਾ ਭੈਣਾਂ ਦੇ ਤੇ ਵੀਰ ਮਰ, ਦੁੱਧ ਚੁੰਗਦੇ ਤੂੰ ਲਾਲ ਕਈਆਂ ਮਾਵਾਂ ਦੇ, ਦੁੱਧ ਚੁੰਗਦੇ ਤੂੰ ਲਾਲ ਕਈਆਂ, ਅੱਜ ਤੇ ਵੈਰੀਆਂ ਮੌਤ ਮੂੰਹ।
ਵੀਰ ਮਰਵਾ ਲਾਲ ਕਈਆਂ ਮਾਵਾਂ ਦੇ ਤੂੰ ਮੌਤ ਦੇ ਮੂੰਹ ਵੇਲੇ ਨੂੰ ਉਡੀਕਦਾ,
ਇੱਕੀ ਸਾਲ ਦਾ ਸੀ ਵੇਲੇ ਨੂੰ ਉਡੀਕਦਾ, ਇੱਕੀ ਸਾਲ ਦਾ ਸੀ ਵੇਲੇ ਨੂੰ, ਅੱਜ ਆਖਰੀ ਵਕਤ ਇੰਨੀ ਆ ਕੇ ਮੇਰੀ ਦਾਦਿਆ, ਇੰਨੀ ਆ ਕੇ ਚਲਾਈਆਂ ਤਿੰਨ ਗੋਲੀਆਂ, ਉਹ ਦਿੱਤਾ ਗੋਰੇ ਨੂੰ ਸੀ ਧਰਤ ਤੇ ਲਟਾ।
ਵੇਲੇ ਨੂੰ ਉਡੀਕਦਾ ਵਕਤ ਗਿਆ ਹੋ ਤੇ ਚਲਾਈਆਂ ਤਿੰਨ ਗਾਲੀਆਂ, ਹੋ ਦਿੱਤਾ ਗੋਰੇ ਨੂੰ ਸੀ ਧਰਤ ਤੇ ਲਟਾ।
ਪੈਰ ਛਾਤੀ ਉੱਤੇ ਰੱਖ ਕੇ ਉਸ ਦੇ,
ਹੋ ਛਾਤੀ ਉੱਤੇ ਰੱਖ ਕੇ ਉਸ ਦੇ, ਉਹ ਕਹਿੰਦਾ ਦਿੱਤਾ ਮੈਂ ਤਾਂ ਕਰਜ਼ ਚੁਕਾ।
ਅੱਜ ਫੜ ਲਵੋ ਲੰਡਨ ਵਾਸੀਓ, ਫੜ ਲਵੋ ਲੰਡਨ ਵਾਸੀਓ।